ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਸੂਈ ਸਵਾਈ ਆ ਤੇ ਇੱਕ ਗੱਭਣ ਆ। ਸੂਈ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀਆਂ ਗੱਲਾਂ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ। ਹੋਰ ਫਿਰ?
ਸਭ ਠੀਕ ਠਾਕ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਵਿੱਚ ਅੱਜ ਵੀ ਤਿੰਨ ਪਾਈਆਂ ਵੀਡੀਓ 'ਚ। ਜੇ ਰਾਤੀ ਤੁਹਾਨੂੰ ਕਾਲ ਕੀਤੀ ਤੇ ਇੱਕ ਉਦੋਂ ਸੇਲ ਹੋ ਗਈ, ਰਾਤ ਵੀਰ ਆਏ ਚੋਗੇ ਆ, ਸਵੇਰੇ ਹੁਣ ਫੇਰ ਚੋਗੇ ਆ।
ਹਾਂਜੀ ਹਾਂਜੀ। ਠੀਕ ਹੈ। ਉਹ ਮਤਲਬ ਉਹ ਵੀਡੀਓ ਪੈਣ ਤੋਂ ਪਹਿਲਾਂ ਵੇਖ ਗਈ ਹਨਾ, ਉਸ ਤਰ੍ਹਾਂ ਤਿੰਨ ਪਾਉਣੀਆਂ ਸੀ ਵੀਡੀਓ 'ਚ।
ਪਹਿਲੋਂ ਵੇਖੀ ਆ। ਹਾਂਜੀ, ਉਹ ਤਾਂ ਤਿੰਨ ਪਾਉਣੀਆਂ ਸੀ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ।
ਹਾਂਜੀ, ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ।
ਹਾਂਜੀ,
ਉਹਨਾਂ ਹੀ ਲੋਪੋਕੇ ਤੇ ਉਹਨਾਂ ਹੀ ਚੋਗਾਵਾਂ ਵਿੱਚ ਘਰ ਪਿੰਡ ਆਪਣਾ।
ਠੀਕ ਹੈ ਜੀ। ਉਹ ਕਿਲੋਮੀਟਰ ਹੀ ਕਿਲੋਮੀਟਰ ਦਾ ਫਰਕ ਹੈ ਹਨਾ।
ਹਾਂਜੀ ਹਾਂਜੀ। ਹੁਣ ਅੱਜ ਦੋ ਵਹਿੜਾਂ ਆਪਣੇ ਕੋਲ, ਦੋਵੇਂ ਤੀਸਰਾ ਤੀਸਰਾ ਸੂਆ ਸੂਣੀਆਂ।
ਠੀਕ ਹੈ, ਪਹਿਲਾਂ ਸੂਈ ਵਿਖਾ ਦਈਏ ਕਿ ਗੱਭਣ ਵਿਖਾ ਦਈਏ?
ਹਾਂਜੀ, ਇੱਕ ਜਰਸੀ ਆ ਜੀ, ਜਿਹੜੀ ਮਰਜ਼ੀ ਵਿਖਾ ਦੇ, ਦੋਵੇਂ ਤੋਹਫੇ ਆ ਜੀ।
ਠੀਕ ਹੈ ਜੀ, ਚਲੋ ਪਹਿਲਾਂ ਜਰਸੀ ਵਿਖਾ ਦਈਏ ਫਿਰ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰੇ ਅਠਾਰਾਂ ਤੋਂ ਵੀਹ ਕਿਲੋ ਦੁੱਧ ਵਾਲੀ ਹੈ ਜੀ।
ਅੱਛਾ, ਕਿੰਨਾ ਕੁ ਲੈ ਜੂ ਟਾਈਮ?
ਹਾਂਜੀ, ਟਾਈਮ ਦੋ ਦਿਨ ਲੈ ਜੇ, ਇੱਕ ਦਿਨ ਲੈ ਜੇ, ਤਿੰਨ ਦਿਨ ਲੈ ਜੇ।
ਤਿਆਰ ਹੀ ਆ ਵੈਸੇ ਤੇ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਇਹਦਾ, ਪੰਜਾਬ ਵਾਲੀ ਜਰਸੀ ਆ, ਇੱਧਰ ਦੀ ਜੰਮੀ ਪਲੀ ਆ,
ਬੱਚੀ ਨੇ ਪੰਜ ਪਾਈ ਆ ਜੀ, ਵੇਖੋ
ਅਜੇ ਤਿਆਰ ਹੋਣੀ ਆ ਥੱਲਿਓਂ। ਗਾਂਹ ਨੂੰ ਹਵਾਨਾ ਕਾਫੀ ਚੰਗਾ ਤਿਆਰ ਕਰਨ ਨੂੰ।
ਕੈਮਰਾ ਹੀ ਆ, ਕੋਈ ਡਾਕਟਰ ਨਹੀਂ।
ਹਾਂ, ਦੇਖ ਸਕਦੇ ਹਵਾਨਾ ਗਾਂਹ ਨੂੰ ਚੰਗਾ ਬਣਾਇਆ ਵਾ ਤੇ ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ, ਦੂਰ ਦੂਰ ਜਿਹੜਾ ਥਣ ਆ, ਤੇ ਅਜੇ ਹਵਾਨਾ ਇਹਨੇ ਹੋਰ ਭਰ ਜਾਣਾ।
ਪੰਜਾਬ ਦੀ ਜਰਸੀ ਆ ਜੀ, ਕੱਦ ਕਾਠ ਵਾਲੀ ਆ ਜੀ।
ਠੀਕ ਹੈ ਜੀ,
ਹਾਂ ਹਰਪ੍ਰੀਤ ਜੀ, ਕੋਈ ਵੀਰ ਖੜਦਾ, ਥਣਾਂ ਦੀ ਭਾਰ ਪਾਉਣ ਦੀ ਆਪਣੀ ਫੁੱਲ ਗਰੰਟੀ ਹੈ ਜੀ।
ਠੀਕ ਆ।
ਹਾਂਜੀ, ਜੇ ਕੋਈ ਵੀਰ ਚਾਹੁੰਦਾ ਦੂਰ ਦਰਾਡੇ ਦਾ ਵੀ ਮੈਂ ਨਾ ਸੂਈ ਲੈਣੀ ਆ ਤੇ ਸਾਡੇ ਨਾਲ ਸੌਦਾ ਕਰ ਲਵੇ, ਬਿਆਨਾ ਪਾ ਦੇ, ਜਿੱਦਣ ਗਾਂ ਸੂਗੀ ਫੇਰ ਆਪਣੀ ਲੈ ਜੇ, ਉਦਣ ਲੈ ਜੇ।
ਅੱਛਾ ਅੱਛਾ, ਉੱਦਣ ਉੱਦਣ ਲੈ ਜੇ ਹਨਾ। ਤੇ ਮੁੱਲ ਫਿਰ ਇਹਦਾ?
ਮੁੱਲ ਤੇ ਹਰਪ੍ਰੀਤ ਜੀ ਜੇ ਗਿਣੀਆਂ ਨੇ ਅੱਜ ਬੜਾ ਬੜਾ ਤਾਂ ਚੱਲਣ ਦਿਆ ਕੰਮ, ਪਰ ਸਤਵੰਜਾ ਹਜ਼ਾਰ ਚ ਮਾਨਤਾਨ ਕਰ ਦਿੰਦੇ।
ਅੱਛਾ, ਸਤਵੰਜਾ ਹਜ਼ਾਰ ਚ ਮਾਨ ਕਰ ਦੋਗੇ।
ਮਾਨਤਾਨ ਕਰ, ਵੀਹ ਕਿਲੋ ਵਾਲੀ ਵੱਛੀ ਜਿਹੜੀ ਆ ਅੱਜ ਸਤਵੰਜਾ ਹਜ਼ਾਰ ਚ ਦੇ ਦਾਂਗੇ ਜੀ, ਉਹ ਵੀ ਜਰਸੀ।
ਠੀਕ ਹੈ, ਠੀਕ ਹੈ ਜੀ। ਆ ਆਹ ਦੇਖ ਸਕਦੇ ਜੇ, ਬਾਕੀ ਜਰਸੀਆਂ ਦੇ ਹਿਸਾਬ ਨਾਲ ਸੋਹਣੀ ਆ, ਬਾਕੀ ਤੁਸੀਂ ਆਪਣੀ ਸਮਝ ਨਾਲ ਵੇਚ ਚਾਖ ਕੇ ਖੜਨੀ। ਤੇ ਹੁਣ ਇੱਕ ਆ ਜਿਹੜੀ ਆ ਵੀ ਜਰਸੀ ਕ੍ਰੋਸ 'ਚ ਹੀ ਆ, ਇਹ ਸੱਜਰ ਸੂਈ ਆ।
ਹਾਂਜੀ ਹਾਂਜੀ ਹਾਂਜੀ, ਇਹ ਸੱਜਰ ਸੂਈ ਹੈ ਜੀ। ਹਾਂ, ਮਗਰ ਵੱਛਾ ਜੀ।
ਇਹਦੇ ਮਗਰ ਕੀ ਜੇ? ਮਗਰ ਇਹਦੇ ਵੱਛਾ ਆ ਤੇ
ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਇਸ ਮੌਕੇ ਰੈਡੀ ਹੈ ਜੀ,
ਸਤਾਰਾਂ ਅਠਾਰਾਂ ਲੀਟਰ ਜਿਹੜਾ ਤਿਆਰ ਆ।
ਤਿਆਰ ਆ, ਤਿਆਰ ਆ। ਵੱਛੀ ਜਿਹੜੀ ਆ ਨਾ ਬਾਈ ਕਿਲੋ ਦੁੱਧ ਭਰਦੀ ਆ।
ਅੱਛਾ, ਠੀਕ ਆ।
ਹਾਂਜੀ, ਕੋਈ ਚੰਗੀ ਸੇਵਾ ਵਾਲਾ ਮੇਰਾ ਵੀਰ ਲੈ ਜਾਵੇ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਸੂਈ ਨੂੰ ਦਸ ਦਿਨ ਹੋ ਗਏ ਜੀ।
ਠੀਕ ਹੈ ਜੀ।
ਆਹ ਮਗਰ ਵੱਛਾ ਜੀ,
ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਖੋਲੋ ਫਿਰ ਤੋਰ ਦਈਏ। ਸਤਾਰਾਂ ਅਠਾਰਾਂ ਲੀਟਰ ਜਿਹੜਾ ਕਹਿੰਦੇ ਵੀ ਮੌਕੇ ਤੇ ਤਿਆਰ ਹੈ। ਬਾਕੀ ਅਜੇ ਇਹ ਆ ਵੀ ਟਾਈਮ ਸਵੇਰ ਦਾ ਹੈ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ।
ਮੁੱਠੀ ਵਾਲਾ ਥਣ ਆ, ਉਨੀ ਗਾਂ ਉੱਤੋਂ ਆ ਤੇ ਉਨੀਆਂ ਹੀ ਥੱਲਿਓਂ ਆ।
ਹਾਂਜੀ ਹਾਂਜੀ।
ਹਾਂ,
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਮੁੱਲ ਜੇ ਗਿਣੀਏ ਤੇ ਅੱਜ ਹਰਪ੍ਰੀਤ ਜੀ ਨਾ ਕਿਲੋ ਵੀਹ ਵੀਹ ਕਿਲੋ ਦੁੱਧ ਵਾਲੀਆਂ ਤੇ ਲੋਕ ਸੱਤਰ ਪਝੱਤਰ ਹਜ਼ਾਰ ਮੁੱਲ ਕਰਨ ਡਏ ਆ, ਪਰ ਆਪਾਂ ਪੰਜਾਹ ਹਜ਼ਾਰ ਚ ਮਾਨਤਾਨ ਕਰ ਦੇਣਾ ਵੀਰ ਦਾ,
ਹਾਂਜੀ। ਅੱਛਾ, ਪੰਜਾਹ ਹਜ਼ਾਰ ਚ ਕੋ ਠੀਕ ਆ।
ਤੋਹਫੇ ਦੇ ਦੇਣੇ ਆ। ਤੇ ਹਾਂ,
ਤੇ ਹੁਣ ਸਤਾਰਾਂ ਅਠਾਰਾਂ ਲੀਟਰ ਮੌਕੇ ਤੇ ਚਵਾ ਦੋਗੇ?
ਮੌਕੇ ਤੇ ਤਿਆਰ ਆ, ਕੋਈ ਵੀਰ ਵੀਡੀਓ ਕਾਲ ਕਰ ਲਵੇ ਸਾਨੂੰ।
ਅੱਛਾ।
ਨਾ ਚੋਣ ਵਾਲੀ ਹੁਣੇ ਖੜੀ ਆ, ਹੁਣੇ ਚਵਾ ਦਾਂਗੇ, ਸ਼ਾਮੀ ਚਵਾਵੇ, ਸਵੇਰੇ ਚਵਾ, ਸਾਨੂੰ ਉਹਦੇ ਵਿੱਚ ਚਿੰਨ।
ਠੀਕ।
ਹੁਣ ਵੇਖੋ ਉਹ ਵੱਛੀ ਵੇਚੀ ਆ ਹਰਪ੍ਰੀਤ ਜੀ, ਬਾਰਾਂ ਲੀਟਰ ਅਗਲੇ ਨੂੰ ਕਿਹਾ, ਅਗਲੇ ਨੇ ਰਾਤੀ ਚੋਈ ਆ, ਹੁਣ ਗੱਡੀ 'ਤੇ ਆਏ ਆ, ਸਵੇਰ ਚੋਈ ਆ, ਤਸੱਲੀ ਕਰਕੇ ਆਂਦਾ ਵਾਕਿਆ ਹੀ ਓਕੇ ਆ ਜੀ।
ਠੀਕ। ਹਾਂਜੀ। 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 ਠੀਕ ਹੈ ਜੀ। ਇਹ ਠੀਕ ਇਹ ਆ ਵੀ ਹਨਾ ਆਪਣਾ ਕੋਈ ਚੋ ਕੇ ਲੈ ਜੇ ਤੇ ਤਾਂ ਉਹ ਅਗਲਾ ਵੀ ਖੁਸ਼ ਤੇ ਤੁਸੀਂ ਵੀ ਖੁਸ਼।
ਸਾਡੇ ਕੋਲ ਦੁੱਧ ਵੀ ਉਤਰਾ ਹੀ ਪਿਆ ਹੈ। ਹਾਂ, ਚੋ ਕੇ ਲੈ ਤੇ ਸਾਨੂੰ ਕੀ ਆਖਣ ਦਾ, ਅਸੀਂ ਖੁਸ਼। ਹੁਣ ਉਹਨੂੰ ਅਸੀਂ ਇਹੋ ਗੱਲ ਆਖੀ ਆ ਕਿ ਮੇਰੇ ਤਾਂ ਤੂੰ ਰਾਤ ਵੀ ਚੋਲੀ, ਸਵੇਰੇ ਚੋਲੀ, ਤੇਰੀ ਵੀ ਟੈਨਸ਼ਨ ਦੂਰ ਆ ਤੇ ਸਾਡੇ ਵੀ ਦੂਰ, ਸਾਡੇ ਘਰ ਸਾਡਾ ਦੁੱਧ ਪਿਆ, ਗਾਂ ਤੇਰੀ ਬੱਝੀ ਆ, ਸ਼ਾਮਾਂ ਨੂੰ ਆਂਦੇ ਲੈ ਜਾਂਗੇ।
ਹਾਂਜੀ। ਹਾਂਜੀ। ਤੁਹਾਡੀ ਵੀ ਦੂਰ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਵੀਰ ਜੀ। ਬਾਕੀ ਇੱਥੇ ਆਓ ਆਪ।
ਪਤਾ ਕੀ ਗੱਲ ਵੀਰ ਜੀ, ਅਸਲ ਦੇ ਵਿੱਚ ਦੁੱਧ ਹੁੰਦਾ ਸੇਵਾ ਦਾ।
ਹਾਂਜੀ ਹਾਂਜੀ।
ਹਰਪ੍ਰੀਤ ਜੀ, ਖੜ ਕੇ ਹੁਣ ਗਾਵਾਂ ਦੇ ਲੋਕ ਆਖਣ ਵੀ ਆਪਾਂ ਤਾਂ ਚੱਲੇ ਵਾਂਢੇ, ਤੇ ਗਾਂ ਐਡੀ ਵੱਡੀ ਬੰਨ੍ਹ ਕੇ ਤੇ ਵੀਹ ਕਿਲੋ ਦੁੱਧ ਦੇ ਦੂ, ਇਹਨੇ ਕੋਲ ਸੱਤ ਅੱਠ ਕਿਲੋ ਫੀਡ ਵੀ ਖਾਣੀ, ਪੱਠੇ ਵੀ ਖਾਣੇ ਆ ਤੇ ਪ੍ਰੋਪਰ ਸੇਵਾ ਵੀ ਚਾਹੀਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਮੈਂ ਤਾਂ ਵੀਰਾਂ ਨੂੰ ਇਹ ਸੰਦੇਸ਼ ਦਿੰਦਾ ਵੀ ਇਹ ਕਰਮਾਂ ਵਾਲੀਆਂ ਨੀਰ ਦਿੰਦੀਆਂ ਆਪਾਂ ਨੂੰ, ਸੇਵਾ ਪ੍ਰੋਪਰ ਕਰੋ ਤੇ ਮੌਜਾਂ ਲੁੱਟੋ।
ਹਾਂਜੀ। ਠੀਕ ਹੈ।
ਵੇਖੋ ਸੰਦੇਸ਼ ਤਾਂ ਦੇ ਦੀ, ਸਾਡੇ ਕੇ ਰਿਸ਼ਤੇਦਾਰ ਨੇ ਗਾਂ ਅੱਜ ਤੋਂ ਨਾ ਸੱਤ ਅੱਠ ਮਹੀਨੇ ਪਹਿਲੋਂ ਲਈ ਹੈ, ਛੱਤੀ ਹਜ਼ਾਰ ਦੇ ਨੇ ਵੱਛੀ ਲਈ, ਦੂਜਾ ਸੂਆ।
ਹਾਂਜੀ।
ਠੀਕ ਹੈ, ਸੇਵਾ ਉਹਨਾਂ ਪ੍ਰੋਪਰ ਕੀਤੀ। ਉਦੋਂ ਤੋਂ ਦੋ ਚਾਰ ਦਿਨ ਰੀਹ ਨਾ ਕੀਤੀ, ਦੋ ਮਹੀਨੇ ਤਿੰਨ, ਹੌਲੀ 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 ਉਹ ਥੱਲੇ ਨੂੰ ਤੁਰੀ ਗਈ।
ਹਾਂਜੀ। ਹਾਂਜੀ।
ਹੈਂ, ਗਾਂ ਖਤਮ ਹੋਣ ਦੇ ਬਰਾਬਰ ਆ ਗਈ।
ਠੀਕ ਹੈ।
ਕਦੀ ਕਿਸੇ ਨੂੰ ਵਾਰਾ ਛੱਡ ਆਉਣੀ, ਕਿਤੇ ਗਿਆ ਬੇਟਾ ਗਿਆ, ਬੇਟਾ ਗਾਂ ਲੱਦ ਲਿਆ, ਸੱਤ ਸੌ ਰੁਪਈਆ ਕਿਰਾਇਆ ਦੇ ਕੇ।
ਹਾਂਜੀ।
ਉਹ ਆਂਦੇ ਛੱਡਣੀ ਆਂਦਾ ਕੋਈ ਗੱਲ ਨਹੀਂ, ਸੇਵਾ ਕਰ ਲੈਂਦੇ।
ਠੀਕ ਹੈ।
ਉਹ ਗਾਂ ਦੀ ਸੇਵਾ ਕੀਤੀ, ਤੇਰਾਂ ਦਿਨ ਸਾਡੇ ਘਰ ਰਹੀ ਉਹ, ਤੇ ਤੇਰਾਂ ਦਿਨਾਂ ਦੀ ਮਿਸਾਲ ਸਾਡਾ ਸ਼ੈੱਡ ਬਣਾ ਕੇ ਗਈ ਉਹ।
ਹਾਂਜੀ। ਅੱਛਾ।
ਆਹ ਸ਼ੈੱਡ ਉਹ ਗਾਂ ਦੇ ਸਿਰ ਦਾ ਜੀ
ਠੀਕ ਆ, ਜਿਹੜਾ ਪਿਆ ਆ ਉੱਪਰ।
ਪਿਆ ਹੋਇਆ। ਤੇਰਾਂ ਹਜ਼ਾਰ ਦੀ ਅਸੀਂ ਸੇਲ ਕੀਤੀ, ਵਾਧੇ ਕੋਲੋਂ ਪਾ ਕੇ ਪੱਚੀ ਹਜ਼ਾਰ ਦਾ ਸ਼ੈੱਡ ਖੜਾ ਕਰ ਦਿੱਤਾ।
ਅੱਛਾ। ਅੱਛਾ।
ਕੀਤਾ ਕਿਹਨੇ? ਗਾਂ ਨੇ। ਜੇ ਉਹ ਸੱਚ ਪੁੱਛੋ ਜਿਸ ਤਰ੍ਹਾਂ ਦੀ ਉਹਦੀ ਹਾਲਤ ਸੀ ਨਾ, ਅਸੀਂ ਇਹਨੇ ਮਰ ਜਾਣੀ।
ਠੀਕ। ਹਾਂਜੀ।
ਮੈਂ ਇਹਨੂੰ ਆਖਿਆ ਕੀ ਲੈਂਦੀ ਤੇ ਚੁੱਕਣ ਵਾਲੇ ਨੇ ਵੀ ਹਜ਼ਾਰ ਲੈ ਕੇ ਜਾਣਾ, ਪਰ ਇਹਦੀ ਮਿਹਨਤ ਨੇ ਰੰਗ ਲਿਆਂਦੇ ਤੇ ਸ਼ੈੱਡ ਪਾਤਾ।
ਠੀਕ ਆ। ਠੀਕ।
ਤੇ ਅੱਜ ਅਸੀਂ ਦਸ ਦਸ ਗਾਵਾਂ ਬੰਨ੍ਹ ਕੇ ਵੇਚਣ ਡਏ ਇਹਦੇ ਵਿੱਚ।
ਠੀਕ ਹੈ ਜੀ।
ਪਤਾ ਕੀ ਵੀਰੇ, ਇਹ ਕੁਛ ਨਹੀਂ ਆਂਦੀਆਂ।
ਹਾਂਜੀ ਹਾਂਜੀ।
ਹੁਣ ਵੇਖੋ ਆਪਾਂ ਚੋਣਾ ਇਹਨੂੰ, ਠੀਕ ਹੈ ਨਾ, ਪੰਜ ਸੱਤ ਸੌ ਦਾ ਇਹਨੇ ਦੁੱਧ ਦੇਣਾ, ਸ਼ਾਮਾਂ ਨੂੰ ਦੇਣਾ, ਸਵੇਰੇ ਆਉਂਦੇ ਤੜਕੇ ਮਾਇਆ ਤੇ ਸ਼ਾਮੀ ਮਾਇਆ।
ਹਾਂਜੀ। ਠੀਕ ਆ।
ਤੇ ਜੇ ਹੁਣ ਅਸੀਂ ਆਖੀਏ ਵੀ ਪਾਏ ਆ ਸੋਹਣੇ ਕੱਪੜੇ ਤੇ ਕਦੇ ਗੋਹਾ ਨਾ ਲੱਗ ਜਾਵੇ ਸਾਡੇ ਲੀੜਿਆਂ ਨੂੰ, ਤੇ ਅਸੀਂ ਆਖੀਏ ਨਾ ਕਿ ਅਸੀਂ ਚੱਲੇ ਐ ਨੂੰ ਤੇ ਇੱਧਰੋਂ ਚੱਲੇ ਐ ਨੂੰ, ਤੇ ਗਾਵਾਂ ਬੱਝੀਆਂ ਤੇ ਕੀ ਕਰਨਗੀਆਂ?
ਠੀਕ ਹੈ ਜੀ।
ਮੈਂ ਤਾਂ ਵੀਰਾਂ ਨੂੰ ਇਹ ਸੰਦੇਸ਼ ਦਿੰਦਾ, ਪੈਸੇ ਲਾਉਂਦੇ ਜੇ ਰੀਝ ਨਾਲ ਤੁਸੀਂ ਪੈਸੇ ਲਾ ਕੇ ਖੜਦੇ ਜੇ, ਪ੍ਰੋਪਰ ਸੇਵਾ ਕਰੋ ਗਾਵਾਂ ਦੀ ਤੇ ਮੌਜਾਂ ਲੁੱਟੋ।
ਠੀਕ ਹੈ ਜੀ।
ਆਹ ਸਾਡਾ ਸੰਦੇਸ਼ ਹੈ ਵੀਰਾਂ ਨੂੰ। ਤੇ ਬਾਕੀ ਗਾਈਆਂ ਦੋਵੇਂ ਸਾਫ ਸੁਥਰੀਆਂ ਜੀ।
ਬਾਕੀ ਇੱਥੇ ਤਸੱਲੀ ਕਰਕੇ ਆਪਣੀ ਸਮਝਣਾ ਕਰੋ ਜੀ।
ਇੱਥੇ ਤਸੱਲੀ ਕਰਕੇ ਖੜੋ, ਤੁਸੀਂ ਪੈਸੇ ਦੇਣੇ ਆ। ਇੱਥੇ ਚੋਣ ਲੱਗਿਆ ਕੀ ਹੋਣ ਲੱਗਾ ਜੀ?